ਤੇ ਆਜੋ ਆਪਾਂ ਤੁਹਾਨੂੰ ਦਿਖਾਉਨੇ ਆ। ਇਸ ਟਾਈਮ ਆਪਾਂ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਇੱਥੇ ਤੁਸੀਂ ਦੇਖ ਸਕਦੇ ਹੋ, ਅਗਲਾ ਤਸਵੀਰਾਂ ਤੁਹਾਡੇ ਸਾਹਮਣੇ ਆ। ਆਜੋ ਦੋਸਤੋ, ਤੁਹਾਨੂੰ ਦਿਖਾਉਨੇ ਆ, ਜਾਨਵਰ ਵੀ ਦਿਖਾਵਾਂਗੇ ਵਧੀਆ ਤੋਂ ਵਧੀਆ ਤੇ ਆਪਣੇ ਵੀਰ ਮਿਲਾਵਾਂਗੇ, ਗੱਲਬਾਤ ਕਰਾਂਗੇ ਕਿ ਆਪਾਂ ਨੂੰ ਬਿਲਕੁਲ ਵੀ ਨੌਲੇਜ ਨਹੀਂ ਹੈ ਇਹਨਾਂ ਜਾਨਵਰਾਂ ਦੇ ਬਾਰੇ ਤੇ ਆਪਾਂ ਜਾਣਕਾਰੀ ਕਰਾਂਗੇ ਹਾਸਲ, ਕਿਉਂਕਿ ਆਪਾਂ ਬਿਲਕੁਲ ਵੀ ਇਸ ਕੰਮ ਦੇ ਵਿੱਚ ਬਿਲਕੁਲ ਪਹਿਲਾਂ ਨਹੀਂ ਪਏ ਤੇ ਆਪਾਂ ਨੂੰ ਕੁਝ ਵੀ ਨਹੀਂ ਪਤਾ, ਆਪਾਂ ਜ਼ੀਰੋ ਪਰਸੈਂਟੇਜ ਵਾਲੇ ਆ ਇਹਦੇ ਵਿੱਚ। ਤੇ ਆਪਾਂ ਹਾਂ ਜਾਣਕਾਰੀ ਜ਼ਰੂਰ ਲਵਾਂਗੇ ਆਪਣੇ ਭਰਾਵਾਂ ਤੋਂ ਜਿਨ੍ਹਾਂ ਤੋਂ ਇਹ ਵੀਰ ਵੇਚਣ ਦੇ ਲਈ ਲੈ ਕੇ ਆਇਆ। ਠੀਕ ਆ ਵੀਰ, ਕੀ ਮੰਗਦਾ ਰੇਟ ਇਹਦਾ? ਸਤਾਰਾਂ ਹਜ਼ਾਰ ਰੁਪਈਆ ਜੋੜੀ ਦਾ ਹੈ। ਕਿਵੇਂ ਆ, ਮੇਲ ਫੀਮੇਲ ਆ ਕਿੱਦਾਂ? ਮੇਲ ਆ ਫੀਮੇਲ ਹੈ? ਬੱਕਰੇ ਆ ਦੋਨੇ। ਠੀਕ ਆ ਵੀਰੇ, ਓਕੇ। ਦੇਖੋ ਵੀਰ ਨੇ ਰੇਟ ਦੱਸਿਆ ਆਪਾਂ ਨੂੰ ਵੀ ਸਤਾਰਾਂ ਹਜ਼ਾਰ ਮੈਂ ਮੰਗਦਾ ਦੋਨਾਂ ਦਾ। ਤੇ ਇਸ ਤਰ੍ਹਾਂ ਹੀ ਚਲੋ ਆਜੋ ਆਪਾਂ ਕਰਦੇ ਹਾਂ ਗੱਲ ਅੱਗੇ, ਵੀਡੀਓ ਨੂੰ ਰੋਕਦਾ ਇੱਕ ਮਿੰਟ। ਲੈ ਆਜੋ ਦੋਸਤੋ, ਆਪਾਂ ਨਾ ਪਹਿਲਾਂ ਚੱਲਦੇ ਹਾਂ ਆਪਣਾ ਜਿਹੜਾ ਕੰਮ ਆ ਕਬੂਤਰਾਂ ਵਾਲਾ, ਆਪਾਂ ਉਹ ਬੰਦੇ ਲੱਭਦੇ ਹਾਂ ਤੇ ਆਪਾਂ ਗੱਲ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹਨਾਂ ਜਾਨਵਰਾਂ ਬਾਰੇ ਵੀ ਜਾਣਕਾਰੀ ਲੈ ਕੇ ਦਵਾਂਗੇ। ਦੇਖੋ ਬਹੁਤ ਰਸ਼ ਆ ਉਰੇ, ਕਿਉਂਕਿ ਕਾਫੀ ਵੱਡੀ ਮੰਡੀ ਇਹ ਲੱਗਣ ਲੱਗ ਗਈ, ਕਿਉਂਕਿ ਪਿਛਲੇ ਸਾਲ ਮੈਂ ਗਰਮੀਆਂ ਦੇ ਵਿੱਚ ਉਰੇ ਆਇਆ ਸੀ ਇੱਕ ਵਾਰ, ਉਹ ਆਪਣੇ ਲੈਮਨ ਦੇਣ ਆਇਆ ਸੀ ਡਾਲੇ ਗੋਲੀ ਵਾਲੇ ਬੱਤੇ ਵਾਲੇ, ਉਸ ਟਾਈਮ ਇੰਨਾ ਰਸ਼ ਨਹੀਂ ਹੁੰਦਾ ਸੀਗਾ ਤੇ ਹੁਣ ਕਾਫੀ ਰਸ਼ ਉਰੇ ਪੈ ਰਿਹਾ ਵਾ। ਤੇ ਆਜੋ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ। ਹੈਂ ਯਾਰ ਕਬੂਤਰਾਂ ਵਾਲੇ ਕਿੱਧਰ ਹੁੰਦੇ ਆ ਵੀਰੇ? ਯਾਰ ਬੜਾ ਰਸ ਪਾਇਆ, ਦੇਖੀ ਯਾਰ ਲੰਘੀ ਜਾਣ ਤੇ ਬਈ ਰਾਹ ਹੀ ਨਹੀਂ ਲੱਭਦਾ। ਹੈਂ ਆ ਹੈਗਾ ਪੂਰਾ ਰਾਹ ਇੱਥੋਂ ਦੀ। ਯਾਰ ਆਪਾਂ ਕਬੂਤਰਾਂ ਵਾਲੇ ਭਾਲਦੇ ਫਿਰਦੇ ਆ। ਤੁਸੀਂ ਦੇਖ ਸਕਦੇ ਹੋ ਉਰੇ ਇੱਧਰ ਕੀ ਆ, ਬਾਬਾ ਜੀ ਦਾ ਲੰਗਰ ਪ੍ਰਸ਼ਾਦਾ ਵੀ ਚੱਲਦਾ ਹੁੰਦਾ ਉਰੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਬਾਬਾ ਜੀ ਆਪਣੇ। ਹਾਂਜੀ ਤਾਂ ਦੋਸਤੋ ਇਹ ਜਿਹੜੀ ਜਗ੍ਹਾ ਵਾ, ਇਹ ਬਾਬਾ ਜੀ ਇੱਥੇ ਸੇਵਾ ਕਰਦੇ ਆ, ਉਹਨਾਂ ਦਾ ਇੱਥੇ ਲੰਗਰ ਵੀ ਚੱਲਦਾ ਹੁੰਦਾ ਵਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ, ਤੇ ਇਹ ਚਲਾ ਰਹੇ ਆ ਜਗ੍ਹਾ ਨੂੰ ਇੱਥੇ।
ਵਧੀਆ ਬਰਬਰੀਆਂ ਮਾਂ ਮਗਰੋਂ ਲਾਈਆਂ।
ਇਹ ਕਿਵੇਂ ਲੱਗੂਗੀ? ਜਿਵੇਂ ਆ ਪੱਠ ਆ, ਇਹ ਚਾਰ ਦੰਦ ਪੱਠ ਆ ਵੀਰ।
ਹਾਂਜੀ, ਥੋੜ੍ਹਾ।
ਕੰਨ ਕੁੰਨ ਵਧੀਆ ਖੁੱਲਾ ਲੱਗਿਆ ਹੋਇਆ, ਠੀਕ ਆ, ਨੱਕ ਨੂੰ ਵਧੀਆ ਲੱਗਿਆ ਹੋਇਆ, ਸਿੰਗ ਸੁੰਗ ਚਿਪਟੇ ਆ ਤੇ ਪੂਰੀ ਜੈਡ ਬਲੈਕ ਆ।
ਹਾਂ। ਹਾਂਜੀ,
ਹਾਂ, ਇਹ ਪਿਓਰ ਦੀ ਨਿਸ਼ਾਨੀ ਹੁੰਦੀ ਹੈ। ਜਿਵੇਂ ਆਹ ਪੱਠ ਹੋ ਗਈ।
ਠੀਕ ਹੈ। ਹੋਰ ਵੀਰੇ ਇਹ 'ਚ ਕਿਵੇਂ ਨਸਲਾਂ ਕਿਹੜੀਆਂ ਕਿਹੜੀਆਂ ਆ ਜਾਂਦੀਆਂ ਜ਼ਿਆਦਾ ਬਰੀਡ?
ਨਸਲਾਂ ਦਾ ਜਾਣੀ ਕਿ ਆਪਣੇ ਪੰਜਾਬ ਦੇ ਵਿੱਚ ਤਾਂ ਜਾਣੀ ਕਿ ਦੋ ਵੱਧ ਚੱਲਦੀ ਨੇ, ਇੱਕ ਬਰਬਰੀ ਹੋ ਗਈ, ਇੱਕ ਬੀਟਲ ਹੋ ਗਈ।
ਹਾਂਜੀ, ਬੀਟਲ ਹੋ ਗਈ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਅਤੇ ਆਪਣੇ ਤੁਹਾਡੇ ਕੋਲ ਬੀਟਲ ਆ ਜਾਂ ਦੋਵੇਂ ਹੀ ਆ?
ਨਾ, ਸਾਡੇ ਕੋਲ ਬੀਟਲ ਆ ਵੀਰੇ।
ਠੀਕ ਹੈ ਵੀਰੇ, ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਮਾਛੀਵਾੜਾ ਸਾਹਿਬ ਤੋਂ ਵੀਰੇ।
ਠੀਕ ਹੈ ਵੀਰੇ, ਆਪਣਾ ਫਾਰਮ ਬਣਾਇਆ ਹੋਊਗਾ।
ਹਾਂਜੀ ਹਾਂਜੀ ਵੀਰੇ, ਫਾਰਮ ਆ
ਠੀਕ ਹੈ, ਕਿੰਨੀ ਦੇਰ ਹੋ ਗਈ ਵੀਰੇ ਕੰਮ ਕਰਦਿਆਂ ਨੂੰ?
ਵੀਰੇ, ਅੱਠ ਤੋਂ ਨੌ ਸਾਲ ਹੋ ਗਏ ਆਪਾਂ ਨੂੰ।
ਠੀਕ ਆ ਵੀਰੇ, ਫਿਰ ਤਾਂ ਬਹੁਤ ਤਜਰਬਾ ਹੋਊਗਾ।
ਹਾਂਜੀ ਹਾਂਜੀ
ਅੱਗੇ ਜੇ ਕੋਈ ਨੌਜਵਾਨ ਇਹ ਕੰਮ ਕਰਨਾ ਚਾਹੁੰਦਾ ਵਾ ਤਾਂ ਕਿੱਦਾਂ ਉਹਨੂੰ ਵੀ ਜਾਨਵਰ ਆ ਇਹ ਜਿਵੇਂ ਇੱਕ ਇੱਕ ਕਰਕੇ ਰੱਖੇ ਜਾਂ ਕਿੱਦਾਂ ਉਹਨੂੰ ਮੇਨਟੇਨ ਕਰਨਾ ਚਾਹੀਦਾ ਹੈ?
ਹਾਂਜੀ ਹਾਂਜੀ। ਦੇਖੋ ਜੀ, ਮੈਂ ਤਾਂ ਇਹ ਕਹਿਣਾ, ਜੇ ਕੋਈ ਨਵਾਂ ਬੰਦਾ ਕੰਮ ਕਰਨਾ ਨਾ, ਤਾਂ ਉਹਦੇ ਲਈ ਹੈ ਨਾ ਕੋਈ ਲੱਖ ਦੋ ਲੱਖ ਵਾਲੀ, ਪੰਜਾਹ ਹਜ਼ਾਰ ਵਾਲੀ ਬੱਕਰੀ ਨਾ ਖਰੀਦੋ।
ਹਾਂਜੀ ਹਾਂਜੀ,
ਛੋਟੀਆਂ ਪੱਠਾਂ ਤੋਂ ਕੰਮ ਸ਼ੁਰੂ ਕਰ ਸਕਦਾ ਬੰਦਾ।
ਠੀਕ ਹੈ ਜੀ।
ਹਾਂ, ਜਿਵੇਂ ਸੱਤ ਅੱਠ ਹਜ਼ਾਰ, ਦਸ ਹਜ਼ਾਰ ਤੋਂ ਮੇਮਣੀਆਂ ਲੈ ਲਵੇ।
ਹਾਂਜੀ,
ਹਾਂ, ਉਹ ਤੋਂ ਕੰਮ ਵਧਾ ਸਕਦਾ। ਬਾਹਲੀ ਨਿੱਕੀ ਵੀ ਨਾ ਲਓ, ਯਾਨੀ ਘੱਟ ਤੋਂ ਘੱਟ ਸੱਤ ਅੱਠ ਮਹੀਨੇ ਦੀ ਮੇਮਣੀ ਲਓ।
ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰੇ।
ਹਾਂ, ਯਾਨੀ ਕਿ ਜਿਹੜਾ ਡਿਮਾਂਡ ਆ ਜ਼ਿਆਦਾਤਰ ਲੋ ਲੋਹੀਆਂ ਪੱਠਾਂ ਬੱਕਰੀਆਂ ਜਾਂ ਕਾਲੀਆਂ ਦੀ।
ਠੀਕ ਹੈ ਜੀ।
ਹਾਂ ਜੀ, ਕਿਉਂਕਿ ਆਹ ਚੀਜ਼ਾਂ ਆਪਾਂ ਲਵਾਂਗੇ ਤਾਂ ਕੱਲ੍ਹ ਨੂੰ ਵੇਚਣ 'ਚ ਆਪਾਂ ਨੂੰ ਦਿੱਕਤ ਨਹੀਂ ਆਉਂਦੀ।
ਅਤੇ ਠੀਕ ਹੈ ਜੀ। ਅਤੇ ਇਹਨਾਂ ਨੂੰ ਵੀਰੇ ਦਾਣਾ ਪਾਣੀ ਜਿਹੜਾ ਇਹਨਾਂ ਦਾ ਉਹ ਕਿੱਦਾਂ ਵੀ ਖਿਆਲ ਰੱਖਣਾ?
ਦਾਣਾ ਪਾਣੀ ਦਾ ਜਿਹੜਾ ਜਿਹੜਾ ਮੇਨ ਆ ਤਾਂ ਜਿਹੜਾ ਚਰਾ ਕੇ ਬੱਕਰੀ ਖੁਸ਼ ਹੋਇਆ ਹੈ।
ਅੱਛਾ ਜੀ।
ਜੇ ਆਪਾਂ ਘਰੇ ਰੋਕ ਕੇ ਕਰਦੇ ਆ ਤਾਂ ਉਹਦੇ ਲਈ ਇਹਨੂੰ ਖੇਚਲ ਬਹੁਤ ਆ।
ਹਾਂਜੀ। ਅੱਛਾ।
ਜਿਵੇਂ ਰਾਤ ਨੂੰ ਆਪਾਂ ਸੋਇਆਬੀਨ ਜਾਂ ਛੋਲੇ ਭਿਉਂ ਕੇ ਸਵੇਰੇ ਦਈਏ, ਉਹ ਵਧੀਆ ਇਹਨਾਂ ਲਈ।
ਹਾਂਜੀ। ਠੀਕ।
ਜੇ ਕੋਈ ਬੰਦਾ ਨਹੀਂ ਇੰਨਾ ਕੁਛ ਖਿਲਾ ਪਿਲਾ ਸਕਦਾ ਤਾਂ ਜਿਹੜਾ ਅਚਾਰ ਨਹੀਂ ਹੁੰਦਾ ਸਾਇਲੇਜ, ਅਚਾਰ ਤੇ ਵੀ ਇਹ ਵਧੀਆ ਖਾ ਪੀ ਕੇ ਤਗੜੀਆਂ ਬਣਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ, ਜਿਹੜੀਆਂ ਆਪਾਂ ਬੈੜੀਆਂ ਨੂੰ ਪਾਉਂਦੇ ਆ, ਹਾਂ, ਉਹ ਅਚਾਰ ਤੇ ਵਧੀਆ ਬਣਦੀਆਂ ਨੇ।
ਹਾਂਜੀ ਹਾਂਜੀ, ਹਾਂ, ਘਰੇ ਬਣਾਉਂਦੇ ਆ।
ਹੁਣ ਆਹ ਜਿਹੜੀਆਂ ਪੱਠਾਂ ਦੇਖੋ ਜੀ, ਇਹ ਆਪਾਂ ਅਚਾਰ ਦੇ ਨਾਲ ਹੀ ਬਣੀਆਂ ਹੋਈਆਂ ਨੇ।
ਹਾਂਜੀ ਹਾਂਜੀ, ਠੀਕ ਆ ਵੀਰੇ।
ਹਾਂ, ਪੂਰੀ ਸ਼ਾਈਨਿੰਗ ਆ। ਹੁਣ ਦੇਖੋ ਜੀ, ਆਪਣਾ ਨਾ ਇਹ ਪੱਠਾਂ ਦਾ ਕੇਰਲਾ ਦਾ ਆਰਡਰ ਆ।
ਹਾਂਜੀ,
ਕੇਰਲਾ ਦੇ ਵਿੱਚ ਇਹ ਵੀਹ ਤੋਂ ਬਾਈ ਤੋਂ ਪੱਠਾਂ ਆਪਾਂ ਕੇਰਲਾ ਭੇਜਣੀਆਂ ਨੇ। ਆ ਜਿਹੜੀਆਂ ਲੈਣੋਂ ਲੈਣ ਖੜੀਆਂ ਨੇ, ਉਹਦੇ ਵਿੱਚ ਕੀ ਆ, ਉਹਦੇ ਵਿੱਚ ਜੈਡ ਬਲੈਕ ਹੀ ਪੱਠਾਂ ਚਾਹੀਦੀਆਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ।
ਹਾਂ, ਕੋਈ ਉੱਪਰਲੇ ਸਿੰਗਾਂ ਨੂੰ ਨਹੀਂ ਚਾਹੀਦੀ, ਕੋਈ ਡੱਬ ਡੁੱਬ ਨਹੀਂ ਚਾਹੀਦਾ।
ਹਾਂਜੀ, ਠੀਕ ਹੈ।
ਹਾਂ ਜੀ।
ਉੱਧਰ ਕਿੱਦਾਂ ਵੀਰੇ ਵੀ ਫਾਰਮ ਵਾਲੇ ਮੰਗਵਾਉਂਦੇ ਆ ਵਗੈਰਾ ਜਾਂ ਫਿਰ ਉਹ ਰੱਖਦੇ ਹੀ ਆ ਇੱਦਾਂ ਬਰੀਡਿੰਗ ਕਰਨ ਵਾਸਤੇ ਜਾਂ?
ਹਾਂਜੀ ਹਾਂਜੀ ਵੀਰੇ, ਫਾਰਮ ਵਾਲੇ। ਹਾਂਜੀ ਹਾਂਜੀ, ਰੱਖਦੇ ਆ ਵੀਰੇ। ਹਾਂ, ਬਰੀਡਿੰਗ ਵਾਸਤੇ, ਬਰੀਡਿੰਗ ਵਾਸਤੇ।
ਠੀਕ ਹੈ ਜੀ।
ਤੇ ਆਪਣੇ ਤਾਂ ਹਾਲੇ ਪੰਜਾਬ 'ਚ ਕਰੇਜ਼ ਘੱਟ ਆ। ਜਿਵੇਂ ਹੁਣ ਬਾਹਰਲੀ ਸਟੇਟਾਂ 'ਚ ਮਹਾਰਾਸ਼ਟਰ, ਹੈਦਰਾਬਾਦ ਹੋ ਗਈ, ਕਰਨਾਟਕ ਹੋ ਗਈ, ਇਹ ਸਟੇਟਾਂ 'ਚ ਬਾਹਰ ਬਹੁਤ ਮਹਿੰਗਾ ਜਾਂਦਾ ਆਪਣਾ, ਵਧੀਆ ਵਿਕਦਾ ਉੱਧਰ ਹੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਠੀਕ ਆ।
ਤੇ ਵੱਧ ਵੱਧ ਤੋਂ ਵੱਧ ਆ ਜੇ ਕੋਈ ਬੰਦਾ ਕਿਸੇ ਇੱਕ ਫਾਰਮਰ ਕੋਲ ਆ ਜਾਂ ਕੋਈ ਇੱਕ ਬੱਕਰੀਆਂ ਵਾਲਾ, ਉਹਦੇ ਕੋਲ ਵੀ ਨਾ ਬਾਹਲਾ ਤਰ ਮਾਲ ਲਓ, ਠੀਕ ਹੈ ਨਾ।
ਹਾਂਜੀ। ਹਾਂਜੀ।
ਥੋੜਾ ਮੰਡੀਆਂ ਦੇਖੋ, ਮੰਡੀਆਂ ਦੇਖ ਕੇ ਘੁੰਮ ਫਿਰ ਕੇ ਬੰਦਾ ਫੇਰ ਆਪਣਾ ਫਾਰਮ ਬਣਾਉਣ ਦੀ ਸੋਚੇ।
ਹਾਂਜੀ। ਠੀਕ ਹੈ।
ਜੇ ਆਪਾਂ ਹੁਣ ਨਵਾਂ ਬੰਦਾ ਚਲੇ ਜਾਂਦਾ ਇੱਕ ਬੰਦੇ ਕੋਲ, ਉੱਥੇ ਅਗਲਾ ਦਸ ਵਾਲੀ ਵੀਹ ਨੂੰ ਵੇਚ ਦਿੰਦਾ, ਠੀਕ ਹੈ ਨਾ।
ਹਾਂਜੀ।
ਉਹਦੇ ਲਈ ਮੰਡੀਆਂ ਘੁੰਮਣੀਆਂ ਜ਼ਰੂਰੀ ਆ।
ਠੀਕ ਹੈ ਜੀ।
ਮੰਡੀਆਂ ਘੁੰਮੋ, ਮੇਲੇ ਘੁੰਮੋ, ਐ ਜਿਹੜਾ ਕੋਈ ਬੰਦਾ ਜਾਣਕਾਰ ਆ ਉਹਦੀ ਜਾਣਕਾਰੀ ਲਓ।
ਠੀਕ ਹੈ।
ਹਾਂ ਜੀ, ਕਿਉਂਕਿ ਮੱਝਾਂ ਬੈੜੀਆਂ ਨਹੀਂ ਹੈਗੀਆਂ, ਇਹਨਾਂ ਦੀ ਖੇਚਲ ਬਹੁਤ ਆ, ਸਾਂਭਣੀਆਂ ਬਹੁਤ ਔਖੀਆਂ, ਸਾਂਭ ਸੰਭਾਲ ਬਹੁਤ ਆ, ਹਰ ਟਾਈਮ ਉੱਪਰ ਚਾਹੀਦਾ।
ਠੀਕ ਹੈ ਜੀ। ਯਾਨੀ ਸਾਂਭ ਸੰਭਾਲ ਬਹੁਤ ਜ਼ਰੂਰੀ ਆ, ਇੱਕ ਬੰਦਾ ਉੱਪਰ ਹੀ ਰਹਿੰਦਾ। ਠੀਕ ਹੈ।
ਹਾਂ, ਜੇ ਇੱਕ ਵਾਰ ਬੰਦੇ ਨੂੰ ਨੌਲੇਜ ਆ ਗਈ ਵੀ ਕਿਵੇਂ ਸਾਂਭਣੀਆਂ ਨੇ, ਫੇਰ ਤਾਂ ਬੰਦਾ ਰਾਜਾ।
ਹਾਂਜੀ। ਠੀਕ ਹੈ।
ਹਾਂ ਜੀ, ਆਪਾਂ ਬਹੁਤ ਬੰਦਿਆਂ ਦੇ ਫਾਰਮ ਖੁਲਾਏ ਆ, ਹਾਂ, ਜਿਨ੍ਹਾਂ ਨੂੰ ਨੌਲੇਜ ਫੁੱਲ ਦਿੱਤੀ ਆ, ਉਹ ਮਾਰ ਵੀ ਨਹੀਂ ਖਾਧੀ।
ਠੀਕ ਹੈ। ਠੀਕ।
ਹਾਂ, ਜੇ ਹੁਣ ਕਈ ਬੰਦਿਆਂ ਨੇ YouTube ਤੇ ਦੇਖ ਕੇ, ਮੋਬਾਈਲਾਂ ਤੇ ਦੇਖ ਕੇ ਫਾਰਮ ਬਣਾ ਲਏ, ਜ਼ਿਆਦਾਤਰ ਉਹ ਫਾਰਮ ਫੇਲ ਹੋਏ ਆ।
ਹਾਂਜੀ। ਹਾਂਜੀ। ਠੀਕ।
ਠੀਕ ਹੈ ਨਹੀਂ?
ਯਾਨੀ ਪ੍ਰੋਪਰ ਗਾਈਡੈਂਸ ਦੀ ਲੋੜ ਆ। ਜੇ ਆਪਾਂ ਕਹਿ ਦਈਏ ਆਪਾਂ ਫਾਰਮ ਨੂੰ ਓਪਨ ਕਰਨਾ, ਚਲਾਉਣਾ ਵਾ, ਤਾਂ ਪ੍ਰੋਪਰ ਗਾਈਡੈਂਸ ਲੈ ਕੇ ਇਹਦੀ ਫੇਰ ਚਲਾਓ।
ਹਾਂਜੀ ਹਾਂਜੀ ਹਾਂਜੀ, ਫੇਰ ਚਲਾਉਣਾ ਜੀ।
ਠੀਕ।
ਹਾਂਜੀ, ਕ੍ਰੋਸ ਦੀ ਆਹ ਪਛਾਣ ਹੁੰਦੀ ਆ ਲਈ ਇੱਧਰ। ਹੁਣ ਆਪਾਂ ਕਹਿੰਦੇ ਆ ਇਹਦੇ ਬਹੁਤ ਵੱਡੇ ਕੰਨ ਆ ਤੇ ਇਹ ਪੱਠ ਦੇ ਕੰਨ ਘੱਟ ਤੋਂ ਘੱਟ ਵੀਹ ਇੰਚ ਆ।
ਅੱਛਾ ਜੀ। ਹਾਂਜੀ।
ਤਾਂ ਨਵੇਂ ਬੰਦੇ ਲਈ ਆ ਐ ਆ ਵੀ ਜਿਹੜੀ ਆਹ ਦੇਖੋ, ਆਹ ਗੁਲਾਬੀ ਸਕਿਨ ਆ ਇਹਦੀ, ਠੀਕ ਹੈ ਨਾ।
ਹਾਂਜੀ।
ਜਿਹੜੀ ਗੁਲਾਬੀ ਸਕਿਨ ਆ, ਇੱਥੋਂ ਸਿੰਗ ਮੁੜ ਰਿਹਾ ਇਹਦੇ ਅੰਦਰ ਨੂੰ ਹੈ, ਇਹ ਕ੍ਰੋਸ ਬਰੀਡ ਆ,
ਹਾਂਜੀ। ਠੀਕ।
ਠੀਕ ਹੈ ਨਾ। ਥੋੜ੍ਹੇ ਜਿਹਾ ਆਹ ਚੀਜ਼ਾਂ ਦੇ ਹੀ ਧਿਆਨ ਦੇਣਾ ਪੈਂਦਾ ਆਪਾਂ ਨੂੰ।
ਠੀਕ ਹੈ।
ਹਾਂ,
ਠੀਕ ਆ ਵੀਰੇ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਧੰਨਵਾਦ ਜੀ, ਓਕੇ।
ਠੀਕ ਹੈ ਜੀ।